ਰਜੀਵ ਪ੍ਰੇਮੀ ਨੂੰ ਰੋਟਰੈਕਟ ਕਲੱਬ ਰਾਜਪੁਰਾ 2025 ਤੇ 26 ਦੇ ਲਈ ਮੁੜ ਤੀਜੀ ਵਾਰ ਪ੍ਰਧਾਨ ਚੁਣ ਲਿਆ ਗਿਆ। ਉਹਨਾਂ ਨੇ ਆਪਣੇ ਨਵੇਂ ਟਰਮ ਦੀ ਸ਼ੁਰੂਆਤ ਨਲਾਸ ਵਿਖੇ ਮੰਦਰ ਮੱਥਾ ਟੇਕ ਕੇ ਕੀਤੀ ਹੈ। ਰਜੀਵ ਪ੍ਰੇਮੀ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਤੇ ਦੱਸਿਆ ਕਿ ਕਲੱਬ ਦਾ ਮੁੱਖ ਮਕਸਦ ਗਰੀਬਾਂ ਦੀ ਸੇਵਾ, ਨਸ਼ਾ ਮੁਕਤੀ ਮੁਹਿੰਮ ਅਤੇ ਟਰੀ ਪਲਾਂਟੇਸ਼ਨ, ਫੂਡ ਡਰਾਈਵ ਅਤੇ ਬਲੱਡ ਡੋਨੇਸ਼ਨ ਕੈਂਪ ਕਰਵਾਉਣਾ ਰਹੇਗਾ। ਉਹਨਾਂ ਦੱਸਿਆ ਕਿ ਉਹ ਹਰ ਮਹੀਨੇ ਦੇ ਆਖਰੀ ਐਤਵਾਰ ਨੂੰ ਫੂਡ ਡਰਾਈਵ ਕਰਵਾਉਣਗੇ ਅਤੇ ਰੋਟਰੀ ਕਲੱਬ ਦੇ ਵੱਲੋਂ ਜਨਮ ਅਸ਼ਟਮੀ, ਦੁਸ਼ਹਿਰਾ ਤੇ ਲੋਹੜੀ ਅਤੇ ਦੀਵਾਲੀ ਵਰਗੀਆਂ ਤਿਉਹਾਰਾਂ ਨੂੰ ਸਮਾਜਿਕ ਸੇਵਾਵਾਂ ਦੇ ਨਾਲ ਜੋੜ ਕੇ ਮਨਾਇਆ ਜਾਵੇਗਾ। ਰਜਿੰਦਰਾ ਅਤੇ ਨੀਲਮ ਹਸਪਤਾਲ ਦੇ ਵਿੱਚ ਪਹਿਲਾਂ ਹੀ 230 ਯੂਨਿਟਸ ਤੋਂ ਵੱਧ ਖੂਨ ਡੋਨੇਟ ਕੀਤਾ ਜਾ ਚੁੱਕਿਆ ਹੈ। ਉਹਨਾਂ ਕਿਹਾ ਹੈ ਕਿ ਨਵੇਂ ਟਰਮ ਦੇ ਵਿੱਚ ਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਸਕੂਲਾਂ ਦੇ ਵਿੱਚ ਅਵੇਅਰਨੈਸ ਕੈਂਪ ਲਗਾਏ ਜਾਣਗੇ। ਬੁੱਕਸ, ਕਾਪੀਜ਼, ਪੈਨਸਿਲ ਆਦਿ ਸਮੱਗਰੀ ਜ਼ਰੂਰਤਮੰਦ ਵਿਦਿਆਰਥੀਆਂ ਦੇ ਤੱਕ ਪਹੁੰਚਦੀ ਕੀਤੀ ਜਾਵੇਗੀ।
ਮੈਂ ਅੱਜ ਰੋਟਰੈਕਟ ਕਲੱਬ ਆਫ ਰਾਜਪੁਰਾ the president ਚੁਣਿਆ ਗਿਆ। 2024-25 ਦਾ ਸੀਗਾ ਤੇ 2025-26 ਵਿੱਚ ਫਿਰ ਦੁਬਾਰਾ ਚੁਣਿਆ ਗਿਆ। ਮੈਂ ਤੀਜੀ ਵਾਰ ਪ੍ਰੈਜ਼ੀਡੈਂਟਸ਼ਿਪ ਲੈ ਰਿਹਾ ਤੇ ਅੱਜ ਮੈਂ ਨਲਾਸ ਜਾ ਕੇ ਮੰਦਰ ਮੱਥਾ ਟੇਕ ਕੇ ਸ਼ੁਰੂਆਤ ਕੀਤੀ ਹੈ ਤੇ ਮੈਂ ਟਰਮ ਸ਼ੁਰੂ ਕਰਨ ਜਾ ਰਿਹਾ ਅੱਜ।
ਕੀ ਕੀ ਤੁਹਾਡੇ ਅਗਲੇ ਟੀਚੇ ਹੈਗੇ, ਕੀ ਕੀ ਕਰੋਗੇ?
ਸਾਡਾ ਮੇਨ ਜਿਹੜਾ ਮੋਟਿਵ ਰਹਿੰਦਾ, ਉਹ ਰਹਿੰਦਾ ਹੈ ਕਿ ਗਰੀਬਾਂ ਦੀ ਮਦਦ ਕਰਨਾ ਤੇ ਅਸੀਂ ਟਰੀ ਪਲਾਂਟੇਸ਼ਨ ਵੀ ਕਰਦੇ ਹਾਂ, ਫੂਡ ਡਰਾਈਵ ਕਰਦੇ ਹਾਂ, ਬਲੱਡ ਡੋਨੇਸ਼ਨ ਕੈਂਪ ਵੀ ਕਰ ਰਹੇ ਹਾਂ। ਤੇ ਅਗਲਾ ਮੇਰਾ ਜਿਹੜਾ ਮੇਨ ਮੋਟਿਵ ਇਸ ਵਾਰੀ ਰਹਿ ਰਿਹਾ, ਉਹ ਟਰੀ ਪਲਾਂਟੇਸ਼ਨ ਤੇ ਜਿਹੜੇ ਲੋਕ ਨਸ਼ਿਆਂ ਵਿੱਚ ਜਾ ਰਹੇ ਨੇ, ਉਹਨਾਂ ਨੂੰ ਦੂਰ ਰਹਿਣਾ। ਤੇ ਆਪਾਂ ਸਕੂਲ ਵਿੱਚ ਇਵੈਂਟ ਕਰਾ ਰਹੇ ਹਾਂ, ਜਿਨ੍ਹਾਂ ਵਿੱਚ ਅਸੀਂ ਬੁੱਕਸ ਤੇ ਕਾਪੀਜ਼ ਤੇ ਪੈਨਸਿਲ ਵਗੈਰਾ ਜੋ ਵੀ ਉਹਨਾਂ ਨੂੰ ਰਿਕੁਆਇਰਮੈਂਟ ਹੋਏਗੀ, ਉਹ ਦੇਵਾਂਗੇ। ਤੇ ਕਿਸੇ ਨੂੰ ਵੀ ਅਗਰ ਕੋਈ ਜ਼ਰੂਰਤ ਹੁੰਦੀ ਆ, ਉਹ ਸਾਨੂੰ ਕੰਟੈਕਟ ਕਰੇ ਤੇ ਅਸੀਂ ਉਹਦੀ ਵੀ ਮਦਦ ਕਰਾਂਗੇ।
ਕਿੰਨੇ ਕੁ ਮੈਂਬਰ ਹੈਗੇ ਤੁਹਾਡੇ?
ਸਾਡੇ ਰੋਟਰੈਕਟ ਕਲੱਬ ਆਫ ਰਾਜਪੁਰਾ ਵਿੱਚ 25 ਟੂ 30 ਮੈਂਬਰਸ ਹੈਗੇ, ਠੀਕ ਹੈ ਜੀ, ਜਿਹਦੇ ਵਿੱਚੋਂ ਜਿਹੜੇ ਅਸੀਂ ਬੋਰਡ ਆਫ ਡਾਇਰੈਕਟਰ ਮੀਟਿੰਗ ਵੀ ਰੱਖਾਂਗੇ, ਉਹਦੇ ਵਿੱਚ ਅਸੀਂ ਪ੍ਰੈਜ਼ੀਡੈਂਟ, ਜਨਰਲ ਸੈਕਟਰੀ ਮੈਂ ਸੀਏ ਤਰੁਣ ਮੋਂਗੀਆ ਜੀ ਨੂੰ ਬਣਾਇਆ ਇਸ ਵਾਰੀ, ਤੇ ਜਿਹੜੇ ਸਾਡੇ ਬੋਰਡ ਆਫ ਡਾਇਰੈਕਟਰ ਹੋਣਗੇ, ਉਹਨਾਂ ਦੇ ਜੋ ਸਹਿਮਤ ਨਾਲ ਚੱਲਾਂਗੇ ਜੀ ਅੱਗੇ।
ਯੂਥ ਨੂੰ ਕਿਆ ਕਹਿਣਾ ਚਾਹੁੰਦੇ ਹੋ?
ਯੂਥ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਸੋਸ਼ਲ ਵਿੱਚ ਨਾਲ ਦੋ, ਸਾਥ ਦੋ। ਜਿਹੜੀ ਮੇਰੀ ਟੀਮ ਹੈ, ਮੈਂ ਸਭ ਤੋਂ ਪਹਿਲੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਲਾਸਟ 3 ਇਅਰਸ ਤੋਂ ਇਹ ਟੀਮ ਮੇਰੇ ਨਾਲ ਰੈਗੂਲਰ ਕੰਮ ਕਰ ਰਹੀ ਹੈ। ਇਸ ਵਾਰ ਵੀ ਇਹ ਰੈਗੂਲਰ ਚੱਲ ਰਹੇ ਨੇ ਮੇਰੇ ਨਾਲ ਤੇ ਮੈਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਉਂਦੀ ਇਹਨਾਂ ਦੇ ਨਾਲ। ਮੈਂ ਸਭ ਤੋਂ ਜ਼ਿਆਦਾ thanks ਕਰਨਾ ਚਾਹੂੰਗਾ ਆਪਣੀ ਟੀਮ ਦਾ, ਰੋਟਰੈਕਟ
ਇਸ ਤੋਂ ਪਹਿਲਾਂ ਕੋਈ ਵੱਡਾ ਪ੍ਰੋਜੈਕਟ ਲਾਇਆ ਤੁਸੀਂ?
ਹਾਂਜੀ, ਇਸ ਤੋਂ ਪਹਿਲੇ ਮੈਂ 155 ਯੂਨਿਟਸ ਨੀਲਮ ਹਸਪੀਟਲ ਨੂੰ ਦਿੱਤੇ ਸੀਗੇ, ਜਿਹੜਾ ਅਸੀਂ ਰੋਟਰੀ ਕਲੱਬ ਵਿੱਚ ਕਰਵਾਇਆ ਸੀਗਾ ਇੱਕ ਇਵੈਂਟ, ਤੇ ਉਸ ਤੋਂ ਪਹਿਲੇ ਵੀ 75 ਅਸੀਂ ਦਿੱਤੇ ਸੀਗੇ। ਤੇ ਉਹਨੂੰ ਵੀ ਅਸੀਂ ਬਲੱਡ ਡੋਨੇਸ਼ਨ ਕੈਂਪ ਲਗਵਾਇਆ ਸੀ, ਉਹ ਰਜਿੰਦਰਾ ਦੀ ਟੀਮ ਨੂੰ ਦਿੱਤਾ ਸੀਗਾ।
ਤੁਸੀਂ ਕੀ ਸੋਚਿਆ ਹੁਣ ਆਉਣ ਵਾਲੇ ਦਿਨਾਂ 'ਚ ਸਭ ਤੋਂ ਵੱਡਾ ਪ੍ਰੋਜੈਕਟ ਕਦ ਕਰੋਗੇ?
ਆਉਣ ਵਾਲੇ ਦਿਨਾਂ ਵਿੱਚ ਸਭ ਤੋਂ ਪਹਿਲੇ ਮੈਂ ਦੱਸ ਰਿਹਾ ਕਿ 12 ਮਹੀਨੇ ਵਿੱਚ ਅਸੀਂ ਹਰ ਮਹੀਨੇ ਦੇ ਆਖਰੀ ਜਿਹੜਾ ਸੰਡੇ ਹੁੰਦਾ, ਉਸ ਦਿਨ ਅਸੀਂ ਫੂਡ ਡਰਾਈਵ ਕਰਨ ਦੀ ਸੋਚ ਰਹੇ ਹਾਂ ਤੇ ਹਰ ਸੰਡੇ ਐਵਰੀ ਮੰਥ ਅਸੀਂ ਫੂਡ ਡਰਾਈਵ ਕਰਿਆ ਕਰਾਂਗੇ ਤੇ ਨਾਲ ਦੇ ਨਾਲ ਅਸੀਂ ਟਰੀ ਪਲਾਂਟੇਸ਼ਨ, ਜਨਮ ਅਸ਼ਟਮੀ, ਦੁਸਹਿਰਾ ਸੈਲੀਬ੍ਰੇਸ਼ਨ, ਜਿਹੜਾ ਸਾਡਾ ਦੁਸਹਿਰਾ ਸੈਲੀਬ੍ਰੇਸ਼ਨ ਹੁੰਦਾ ਉਹ ਤੇ ਲੋਹੜੀ ਸੈਲੀਬ੍ਰੇਸ਼ਨ ਹੁੰਦਾ, ਅਸੀਂ ਓਲਡ ਏਜ ਹੋਮ ਵਿੱਚ ਮਨਾਉਂਦੇ ਹਾਂ ਤੇ ਸਾਡਾ ਜਿਹੜਾ ਦੀਵਾਲੀ ਸੈਲੀਬ੍ਰੇਸ਼ਨ ਹੁੰਦਾ, ਉਹ ਅਸੀਂ SOS ਵਿੱਚ ਮਨਾਉਂਦੇ ਹਾਂ।
ਤੁਹਾਡੇ ਦਿਮਾਗ ਦੇ ਵਿੱਚ ਕੀ ਆਇਆ? ਪਹਿਲਾਂ ਰੋਟਰੀ ਕਲੱਬ ਖੁੱਲਿਆ, ਉਹ ਵੀ ਸਮਾਜ ਸੇਵੀ ਸੰਸਥਾ ਹੈਗੀ। ਤੁਹਾਡੇ ਦਿਮਾਗ ਵਿੱਚ ਕੀ ਆਇਆ ਵੀ ਯੂਥ ਨੂੰ ਇਕੱਠਾ ਜੋੜੀਏ, ਅਸੀਂ ਵੀ ਇਹੋ ਜਿਹਾ ਕੰਮ ਕਰੀਏ ਛੋਟੀ ਜਿਹੀ ਉਮਰ ਦੇ ਵਿੱਚ?
ਦੇਖੋ, ਐਵੇਂ ਹੈ ਜੀ, ਰੋਟਰੀ ਕਲੱਬ ਇੱਕ ਸੀਨੀਅਰ ਦਾ ਕਲੱਬ ਹੈ, ਠੀਕ ਹੈ। ਯੂਥ ਅੱਜ ਕੱਲ੍ਹ ਨਸ਼ਿਆਂ ਵਿੱਚ ਬਹੁਤ ਜਾ ਰਿਹਾ ਤੇ ਸਾਨੂੰ ਲੱਗਿਆ ਵੀ ਨਸ਼ਿਆਂ ਤੋਂ ਦੂਰ ਕਰਨ ਵਿੱਚ ਅਸੀਂ ਸੋਸ਼ਲ ਵਿੱਚ ਲੈ ਆਈਏ ਤੇ ਨਾਲ ਦੇ ਨਾਲ ਅਸੀਂ ਸੋਸ਼ਲ ਵਰਕ ਕਰੀਏ ਤੇ ਯੂਥ ਸਾਡੇ ਨਾਲ ਪੂਰਾ ਸਹਿਯੋਗ ਦੇ ਰਿਹਾ।
ਰੋਟਰੈਕਟ ਕਲੱਬ ਨੂੰ ਆਪਣਾ ਰੋਟਰੀ ਕਲੱਬ ਦਾ ਵੀ ਸਮਰਥਨ ਮਿਲਦਾ ਰਹਿੰਦਾ ਹੈ?
ਬਿਲਕੁਲ ਜੀ, ਰੋਟਰੀ ਕਲੱਬ ਸਮਰਥਨ ਦਿੰਦਾ ਰਹਿੰਦਾ। ਹੁਣ ਰੋਟਰੀ ਪ੍ਰਾਈਮ ਵੀ ਬਣ ਗਿਆ ਤੇ ਰੋਟਰੀ ਗ੍ਰੇਟਰ ਵੀ ਹੈਗੇ। ਸਾਡੇ ਤਿੰਨ ਫਾਰਮ ਬਣ ਚੁੱਕੀਆਂ, rotary club, rotary greater, rotary prime. ਮੈਂ ਕਿਸੇ ਦੇ ਨਾਲ ਵੀ ਜਾਂਦਾ, ਉਹ ਮੈਨੂੰ ਪੂਰਾ ਸਮਰਥਨ ਦਿੰਦੇ ਨੇ ਜੀ।
ਜਿਵੇਂ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਤੁਸੀਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦਾ ਉਹਨਾਂ ਦਾ ਕੋਈ ਸਰਕਾਰ ਦਾ ਸਾਥ ਦੇ ਕੇ ਤੇ ਗੇਮਸ ਵਗੈਰਾ ਵੀ ਕਰਵਾਓਗੇ?
ਬਿਲਕੁਲ, ਮੇਰਾ DGP ਨਾਲ ਜੀ ਗੱਲ ਚੱਲ ਰਹੀ ਹੈਗੀ। ਮੈਂ ਬਹੁਤ ਜਲਦੀ ਇੱਕ ਬਹੁਤ ਵੱਡਾ ਇਵੈਂਟ ਕਰਨ ਵਾਲਾ। ਟ੍ਰੈਫਿਕ ਇੰਚਾਰਜ ਨਾਲ ਵੀ ਗੱਲ ਚੱਲ ਰਹੀ ਹੈ, ਜਿਵੇਂ ਹੀ ਸਾਡੇ ਹੋਏਗੀ ਉਹ ਤੁਹਾਨੂੰ ਦੱਸ ਦਿੱਤਾ ਜਾਏ।
ਪਹਿਲੇ ਤਾਂ ਮੈਂ ਬਹੁਤ ਪ੍ਰਾਊਡ ਫੀਲ ਕਰਦਾ ਕਿ ਮੈਂ ਰੋਟਰੈਕਟ ਫੈਮਿਲੀ ਦਾ ਮੈਂਬਰ ਹਾਂ। ਅੱਜ ਤੋਂ 3 ਸਾਲ ਪਹਿਲੇ ਮੈਂ ਮੈਂਬਰਸ਼ਿਪ ਜੁਆਇਨ ਕਰੀ ਸੀਗੀ ਤੇ ਰਾਜੀਵ ਜੀ ਮਿਸਟਰ ਪ੍ਰੈਜ਼ੀਡੈਂਟ ਸਾਹਿਬ ਨਾਲ ਕੰਮ ਅਸੀਂ ਸ਼ੁਰੂ ਕਰਿਆ ਸੀਗਾ ਤੇ ਸ਼ੁਰੂ ਤੋਂ ਮੈਂ ਸੋਚਦਾ ਸੀ ਕੁਝ ਸੋਸ਼ਲ ਕੰਮ ਕਰਾਂਗੇ ਤੇ ਰੋਟਰੈਕਟ ਕਲੱਬ ਨਾਲ ਜੁੜ ਕੇ ਸਾਨੂੰ ਬਹੁਤ ਫਾਇਦਾ ਹੋ ਰਿਹਾ ਤੇ ਅਸੀਂ ਕਈ ਤਰ੍ਹਾਂ ਦੇ ਸੋਸ਼ਲ ਕੰਮ ਵਿੱਚ ਹਿੱਸਾ ਪਾ ਰਹੇ ਹਾਂ। ਹੁਣ ਪਿਛਲੇ ਲਾਸਟ ਮੰਥ ਅਸੀਂ ਯੋਗਾ ਕੈਂਪ, ਬੜਾ ਸਕਸੈਸਫੁਲ ਯੋਗਾ ਕੈਂਪ ਵੀ ਅਸੀਂ ਆਰਗੇਨਾਈਜ਼ ਕਰਵਾਇਆ ਤੇ ਬਸ ਟੀਮ ਦਾ ਸਾਥ ਮਿਲਦਾ ਰਹੇਗਾ ਤੇ ਰਾਜਪੁਰਾ ਦੀ ਸੇਵਾ ਕਰਦੇ ਰਹਾਂਗੇ।
मेनली जो ना क्लब का मतलब ये होता है ना, जब हम अकेले में रहते हैं ना, जीवन तो तब भी निकल जाता है, पर संगति में ही ना रंगती मिलती है। तो हमारे क्लब का ना मेन मकसद यही रहता है कि अगर कोई अकेला अपने आप को आइसोलेशन में फील कर रहा है ना, तो हमारी संगति में आके कम से कम वो ऊर्जा को हाई माने, उसे ये ना लगे कि हम अकेले रह गए हैं। और नशे जैसे राजपुरा में बढ़ते जा रहे हैं ना, कई बातें ऐसी होती हैं कि लातों के भूत बातों से नहीं मानते, तो उनके लिए ना ये सबसे ज़्यादा ज़रूरी होगा कि नशे को हराने के लिए सबसे पहले उन्हें मानना पड़ेगा कि वो नशे की लत लग गई है। जब तक एक इंसान नहीं मानेगा कि उससे गलती हो गई है, तब तक वो उससे बाहर नहीं आ सकता। तो बाहर आने के लिए कोई ना कोई एसोसिएशन, चाहे वो रोटरी क्लब है, चाहे कोई भी और राजपुरा क्लब है, उसकी संगति में आना उसे बहुत ज़रूरी है। और एक शायरी के साथ ख़त्म करना चाहूँगा अपनी बात को कि मंजिल मिल जाएगी भटक कर ही सही, कि मंजिल मिल जाएगी भटक कर ही सही, गुमराह तो वो हैं जो घर से निकले ही नहीं।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।